ਜੀ, ਰੋਇਆ ਨਾ ਕਰੋ, ਰੋਂਦੇ ਤੁਸੀਂ ਸੋਹਣੇ ਨਹੀਂ ਲੱਗਦੇ ਹੋ। ਸੋ ਉਹਦੇ ਵਾਸਤੇ ਸਾਰਿਆਂ ਤੋਂ ਮੈਂ ਮਾਫੀ ਮੰਗਦੀ ਹਾਂ। ਪਤਾ ਨਹੀਂ ਕਦੋਂ ਜਿਹੜਾ ਵਾ ਪਰਮਾਤਮਾ ਦਾ ਬੁਲਾਵਾ ਆ ਜਾਣਾ ਵਾ। ਇਹ ਤੇ ਜੱਗ ਜਿਉਂਦਿਆਂ ਦੇ ਮੇਲੇ ਨੇ, ਟ੍ਰੀਟਮੈਂਟ ਹੋ ਸਕਦਾ। ਜਿਹੜੇ ਨਹੀਂ ਖਰਚਾ ਭਰ ਸਕਦੇ, ਉਹ ਵੀ ਉੱਥੇ ਜਾ ਕੇ ਤੁਸੀਂ ਇਲਾਜ ਕਰਵਾ ਸਕਦੇ ਹੋ। ਕੀਮੋ ਅੱਠ ਲੱਗਦੀਆਂ ਨੇ, ਕਿਸੇ ਨੂੰ ਕੀਮੋ ਚਾਰ ਲੱਗਦੀਆਂ ਨੇ, ਕਿਸੇ ਨੂੰ ਕੀਮੋ 16 ਲੱਗਦੀਆਂ ਨੇ। ਖਰਚਾ ਕਿੰਨਾ ਹੋਊਗਾ? ਦੇਖੋ, ਮੈਂ ਖਰਚਾ ਕਿਵੇਂ ਤੁਹਾਨੂੰ ਦੱਸ ਸਕਦੀ ਹਾਂ? ਕੋਈ ਚੀਜ਼ ਥੋੜ੍ਹੀ ਆਪਾਂ ਐਡੀ ਕੁ ਵੀ ਹਾਂ ਕੋਈ ਚੀਜ਼ ਬਣਾ ਰਹੇ ਆ ਵੀ ਇਹਦਾ ਇਲਾਜ ਪਹਿਲਾਂ ਸੰਗਰੂਰ ਚੱਲਦਾ ਸੀਗਾ, ਤੁਸੀਂ ਇੱਥੇ ਮੁੱਲਾਂਪੁਰ ਕਿਵੇਂ, ਇੱਥੇ ਸੰਗਰੂਰ ਤੋਂ ਤੁਸੀਂ ਠੀਕ ਨਹੀਂ ਹੋਏ? ਕਿਹੜੇ ਸ਼ਹਿਰ 'ਚ ਆ, ਕਿੱਥੇ ਆ, ਕਿਹੜਾ ਹਸਪੀਟਲ ਆ, ਬਸ ਇਹੀ ਸਵਾਲ ਆਈ ਜਾਂਦੇ ਆ। ਸੋ ਇਹ ਉਹ ਸਵਾਲ ਕਰਦੇ ਨੇ ਮੈਨੂੰ ਲੱਗਦਾ ਜਿਹੜੇ ਐਂ ਕਰਕੇ ਵੀਡੀਓ ਇੱਥੋਂ ਸ਼ੁਰੂ ਕਰਦੇ ਤੇ ਸਿੱਧਾ ਹੀ ਐਂਡ ਤੇ ਚੱਲ ਜਾਂਦੇ ਨੇ ਫਿਰ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ। ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਅੱਜ ਦੇ ਵਲੌਗ ਦੇ ਵਿੱਚ ਸਭ ਤੋਂ ਪਹਿਲਾਂ ਜਿਵੇਂ ਤੁਸੀਂ ਸੋਸ਼ਲ ਮੀਡੀਆ ਤੇ ਜਿਹੜੇ ਅਪਡੇਟ ਰਹਿੰਦੇ ਹੋ, ਤੁਹਾਨੂੰ ਪਤਾ ਵਾ YouTube ਤੇ ਵੀ ਸਾਰੇ ਇਹੀ ਖਬਰ ਆ ਰਹੀ ਆ ਕਿ ਜਿਵੇਂ ਜਸਵਿੰਦਰ ਭੱਲਾ ਜੀ, ਜਿਹੜੇ ਕਿ ਪੰਜਾਬੀ ਦੇ ਬਹੁਤ ਹੀ ਮਸ਼ਹੂਰ ਅਦਾਕਾਰ ਸੀਗੇ, ਉਹਨਾਂ ਦਾ ਜਿਹੜਾ ਦੇਹਾਂਤ ਹੋ ਚੁੱਕਿਆ ਵਾ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਪਰਮਾਤਮਾ ਉਹਨਾਂ ਦੇ ਬੱਚਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਬਹੁਤ ਵੱਡੀ ਇਹ ਗੱਲ ਹੁੰਦੀ ਆ ਕਿ ਜਦੋਂ ਆਪਾਂ ਬਾਪ ਨੂੰ ਤੋਰਨਾ ਹੋਵੇ, ਜਿਹੜਾ ਜਵਾਨ ਪੁੱਤ, ਉਹਦੇ ਵਾਸਤੇ ਤੋਰਨਾ ਬਹੁਤ ਔਖਾ ਵਾ। ਕੋਈ ਵੀ ਮੌਤ ਆ, ਔਖੀ ਬਹੁਤ ਹੁੰਦੀ ਆ ਉਸ ਪਰਿਵਾਰ ਵਾਸਤੇ ਜਿਸ ਪਰਿਵਾਰ ਦਾ ਜੀ ਗਿਆ ਹੁੰਦਾ ਵਾ। ਸੋ ਬਹੁਤ ਹੀ ਵਧੀਆ ਤੇ ਮਸ਼ਹੂਰ ਉਹ ਕਲਾਕਾਰ ਸੀਗੇ ਤੇ ਬਹੁਤ ਵਧੀਆ ਇੰਡਸਟਰੀ ਨੂੰ ਉਹਨਾਂ ਨੇ ਕੰਮ ਦਿੱਤਾ। ਯਾਨੀ ਕਿ ਇੱਕ ਪੰਜਾਬੀ ਫਿਲਮਾਂ ਦੀ ਜਿਹੜੀ ਹੈ ਇੱਕ ਜਾਨ ਜਿਹੀ ਜਿਵੇਂ ਨਿਕਲ ਜਾਂਦੀ ਹੈ ਨਾ, ਉਹ ਆ ਜਦੋਂ ਵੀ ਕੋਈ ਪੰਜਾਬੀ ਫਿਲਮ ਹੁੰਦੀ ਸੀ ਨਾ, ਆਪਾਂ ਛੋਟੇ ਛੋਟੇ ਹੁੰਦੇ ਵੀ ਉਦੋਂ ਆਪਾਂ ਵੇਖਦੇ ਹੁੰਦੇ ਸੀ ਕਿ ਜਸਵਿੰਦਰ ਭੱਲਾ ਜੀ ਆ ਗਏ ਜੀ। ਜਦੋਂ ਉਹ ਆ ਜਾਂਦੇ ਹੁੰਦੇ ਸੀ ਵਿੱਚ ਤੇ ਵਧੀਆ ਰੌਣਕ ਜਿਹੀ ਆ ਜਾਂਦੀ ਹੁੰਦੀ ਸੀ। ਕੋਈ ਵੀ ਪ੍ਰੋਗਰਾਮ ਹੁੰਦਾ ਸੀ, ਚਾਹੇ ਛਣਕਾਟਾ ਸੀਗਾ, ਚਾਹੇ ਉਹਨਾਂ ਨੇ ਪੰਜਾਬੀ ਫਿਲਮਾਂ ਕੀਤੀਆਂ ਸੀ, ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਸੀ। ਪਰ ਬਿਮਾਰੀ ਤੋਂ ਬੰਦਾ ਹਾਰ ਜਾਂਦਾ ਵਾ। ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਹੁੰਦੀ ਆ ਵੀ ਐਵੇਂ ਨਾ ਇੱਕ ਦੂਜੇ ਦੇ ਉੱਤੇ ਲਾਂਛਨ ਲਾਈ ਜਾਇਆ ਕਰੋ, ਇੱਕ ਦੂਜੇ ਨੂੰ ਗੱਲਾਂ ਕਰੀ ਜਾਇਆ ਕਰੋ। ਪਤਾ ਨਹੀਂ ਕਦੋਂ ਜਿਹੜਾ ਵਾ ਪਰਮਾਤਮਾ ਦਾ ਬੁਲਾਵਾ ਆ ਜਾਣਾ ਵਾ। ਇਹ ਤੇ ਜੱਗ ਜਿਉਂਦਿਆਂ ਦੇ ਮੇਲੇ ਨੇ। ਜਦੋਂ ਆਪਾਂ ਜਿਉਂਦੇ ਹੁੰਦੇ, ਉਹਦਾ ਸਾਰੀ ਉਮਰ ਨਾ ਆਪਾਂ ਈਰਖਾ ਕਰਦੇ ਹੀ ਮਰ ਜਾਂਦੇ, ਕਦੀ ਗੁਆਂਢੀ ਤੋਂ, ਕਦੀ ਰਿਸ਼ਤੇਦਾਰ ਤੋਂ, ਕਦੀ ਕਿਸ ਤੋਂ, ਵੀ ਸਾਡੇ ਤੋਂ ਅੱਗੇ ਕਿਵੇਂ ਲੰਘ ਗਿਆ ਵਾ, ਚਾਹੇ ਇਹਨੂੰ ਆਹ ਚੀਜ਼ ਕਿਵੇਂ ਮਿਲ ਗਈ ਆ। ਤੁਸੀਂ ਇਹ ਦੇਖਿਆ ਕਰੋ ਕਿ ਜੇ ਉਹਨੂੰ ਮਿਲਿਆ ਨਾ, ਪਰਮਾਤਮਾ ਸਾਨੂੰ ਵੀ ਕਦੇ ਦਊਗਾ। ਕਿਸੇ ਦੇ ਜਿਹੜੀ ਖੁਸ਼ੀ ਦੇ ਵਿੱਚ ਖੁਸ਼ ਹੋਇਆ ਕਰੋ, ਪਰਮਾਤਮਾ ਹਮੇਸ਼ਾ ਖੁਸ਼ ਰੱਖਦਾ ਵਾ। ਦੂਜੀ, ਅੱਜ ਇਹ ਵਲੌਗ ਬਣਾਉਣ ਦਾ ਮੇਰਾ ਮਕਸਦ ਇਹ ਸੀਗਾ ਕਿ ਜਿਵੇਂ ਆਪਾਂ ਕੱਲ੍ਹ ਵਾਲਾ ਵਲੌਗ ਪਾਇਆ ਸੀ ਵੀ ਆਪਾਂ ਮੈਡੀਸਿਨ ਲੈ ਕੇ ਆਏ ਸੀਗੇ। ਸੋ ਪਲੀਜ਼ ਰਿਕੁਐਸਟ ਆ, ਸਭ ਤੋਂ ਪਹਿਲਾਂ ਤਾਂ ਹੱਥ ਜੋੜ ਕੇ ਰਿਕੁਐਸਟ ਆ ਕਿ ਪੂਰੀ ਜਿਹੜੀ ਆ ਉਹ ਵੀਡੀਓ ਦੇਖ ਲਿਆ ਕਰੋ। ਤੁਸੀਂ ਵੀਡੀਓ ਪੂਰੀ ਨਹੀਂ ਦੇਖਦੇ, ਸਕਿਪ ਕਰ ਕਰਕੇ ਦੇਖਦੇ ਹੋ। ਤੇ ਜਿਵੇਂ ਅਸੀਂ 10-15 ਮਿੰਟ ਦੇ ਵਿੱਚ ਸਾਰੀ ਗੱਲ ਆਪਣੀ ਰੱਖਦੇ ਹਾਂ, ਸਮਝਾਉਂਦੇ ਹਾਂ, ਚਾਹੇ ਗੱਡੀ ਵਾਲੀ ਵੀਡੀਓ ਪਾਈਏ, ਚਾਹੇ ਕੋਈ ਸਬਜ਼ੀ ਵਾਲੀ ਵੀਡੀਓ ਪਾਈਏ, ਚਾਹੇ ਅਸੀਂ ਕੋਈ ਵਲੌਗ ਬਣਾਈਏ, ਉਹਦੇ ਵਿੱਚ ਸਾਰੇ ਇੱਕ ਗੱਲ ਜਿਹੜੀ ਸਮਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੁੰਦੀ ਆ ਵੀ 10-15 ਮਿੰਟ ਦੇ ਵਿੱਚ ਸਾਰੀ ਗੱਲ ਤੁਹਾਨੂੰ ਸਮਝਾਈ ਜਾਵੇ। ਸੋ ਇਹ ਉਹ ਸਵਾਲ ਕਰਦੇ ਨੇ ਮੈਨੂੰ ਲੱਗਦਾ ਜਿਹੜੇ ਐਂ ਕਰਕੇ ਵੀਡੀਓ ਇੱਥੋਂ ਸ਼ੁਰੂ ਕਰਦੇ ਤੇ ਸਿੱਧਾ ਹੀ ਐਂਡ ਤੇ ਚੱਲ ਜਾਂਦੇ ਨੇ। ਫਿਰ ਉਹ ਸਵਾਲ ਕਰਨ ਬਹਿ ਜਾਂਦੇ ਨੇ ਕਿ ਮੈਡਮ ਜੀ, ਤੁਸੀਂ ਆਹ ਨਹੀਂ ਇਹਦੇ ਵਿੱਚ ਦੱਸਿਆ, ਉਹ ਨਹੀਂ ਦੱਸਿਆ ਹੈਗਾ।
ਜ਼ਿਆਦਾਤਰ ਇਹ ਸਵਾਲ ਆ ਰਹੇ ਸੀਗੇ ਕਿ ਤੁਸੀਂ ਹਸਪੀਟਲ ਦਾ ਨਾਮ ਹੀ ਨਹੀਂ ਦੱਸਿਆ ਹੈਗਾ, ਕਿਹੜੇ ਸ਼ਹਿਰ 'ਚ ਆ, ਕਿੱਥੇ ਆ, ਕਿਹੜਾ ਹਸਪੀਟਲ ਆ, ਬਸ ਇਹੀ ਸਵਾਲ ਆਈ ਜਾਂਦੇ ਆ। ਤੇ ਮੈਂ ਉਹਦੇ ਵਿੱਚ ਸ਼ਹਿਰ ਵੀ ਦਿਖਾਇਆ, ਤੁਸੀਂ ਦੇਖੋ ਜਦੋਂ ਰਸਤੇ 'ਚ ਆਪਾਂ ਜਾਂਦੇ ਉਹ ਸ਼ਹਿਰ ਵੀ ਦਿਖਾਇਆ ਵਾ ਵੀ ਚੰਡੀਗੜ੍ਹ, ਨਿਊ ਚੰਡੀਗੜ੍ਹ ਆਪਾਂ ਪਹੁੰਚ ਚੁੱਕੇ ਆ। ਫਿਰ ਮੈਂ ਤੁਹਾਨੂੰ ਫਿਰ ਬੋਰਡ ਇੱਕ ਦਿਖਾਇਆ ਕਿ ਹੋਮੀ ਭਾਬਾ ਕੈਂਸਰ ਹਸਪੀਟਲ ਆਪਾਂ ਪਹੁੰਚ ਚੁੱਕੇ ਆ। ਉਸ ਤੋਂ ਬਾਅਦ ਅੰਦਰ ਜਾ ਕੇ ਫਿਰ ਆਪਾਂ ਫੋਟੋ ਵੀ ਦਿਖਾਈ, ਨਾਮ ਵੀ ਦਿਖਾਇਆ, ਫਿਰ ਬੋਲ ਕੇ ਵੀ ਕਿਹਾ ਵੀ ਆਪਾਂ ਹੋਮੀ ਭਾਬਾ ਕੈਂਸਰ ਹਸਪੀਟਲ ਆ ਚੁੱਕੇ ਆ। ਫਿਰ ਵੀ ਇਹੀ ਸਵਾਲ ਆ ਰਿਹਾ ਕਿ ਮੈਡਮ ਜੀ, ਤੁਸੀਂ ਆਪਣਾ ਨਾਮ ਨਹੀਂ ਦੱਸਿਆ, ਹਸਪੀਟਲ ਦਾ ਨਾਮ ਨਹੀਂ ਦੱਸਿਆ। ਇਹ ਉਹ ਨੇ ਜਿਹੜੇ ਸਕਿਪ ਕਰ ਲੈਂਦੇ ਨੇ। ਸੋ ਕਮੈਂਟ ਕਰਨ ਤੋਂ ਪਹਿਲਾਂ ਇੱਕ ਵਾਰੀ ਨਾ ਦੁਬਾਰਾ ਰਿਪੀਟ ਉਹ ਵੀਡੀਓ ਦੇਖ ਲਿਆ ਕਰੋ ਕਿ ਅਸੀਂ ਜਿਹੜਾ ਸਵਾਲ ਕਰਨ ਲੱਗੇ ਅਗਲੇ ਨੂੰ, ਹੋ ਸਕਦਾ ਉਹਨੇ ਅਗਲੇ ਨੇ ਵਿੱਚ ਦੱਸਿਆ ਹੋਵੇ, ਅਸੀਂ ਜਿਹੜਾ ਉਹਨੂੰ ਸਕਿਪ ਕਰ ਦਿੱਤਾ ਵੀਡੀਓ। ਅਸੀਂ ਹੁਣ ਕੋਈ ਵੀਡੀਓ ਦੇਖੀਏ ਨਾ, ਕੋਈ ਵੀ ਆਪਾਂ ਜੇ ਜਾਣਕਾਰੀ ਲੈਣੀ ਹੈ ਨਾ, ਉਹ ਜੇ ਦੇਖੀਦਾ ਵੀ ਇਹ ਜਾਣਕਾਰੀ ਇੱਥੋਂ ਸਕਿਪ ਲੱਗਦੀ ਆ, ਚਾਹੇ ਸਾਨੂੰ ਪਤਾ ਨਹੀਂ ਲੱਗਾ, ਅਸੀਂ ਦੁਬਾਰਾ ਫਿਰ ਉਹ ਰਿਪੀਟ 'ਚ ਦੇਖਦੇ ਵੀ ਇਹ ਸਾਰਾ ਅਗਲੇ ਨੇ ਗੱਲ ਦੱਸੀ ਹੋਊਗੀ, ਪਰ ਪਤਾ ਨਹੀਂ ਕਿਵੇਂ ਕਮੈਂਟ ਆਪਾਂ ਫਿਰ ਵੀ ਕਰ ਦਿੰਦੇ ਆ। ਇੱਕ ਇਹ ਸਵਾਲ ਬਹੁਤ ਆ ਰਿਹਾ ਸੀ ਕਿ ਮੈਡਮ, ਤੁਹਾਡਾ ਤੇ ਜਿਹੜਾ ਇਲਾਜ ਪਹਿਲਾਂ ਸੰਗਰੂਰ ਚੱਲਦਾ ਸੀਗਾ, ਤੁਸੀਂ ਇੱਥੇ ਮੁੱਲਾਂਪੁਰ ਕਿਵੇਂ, ਇੱਥੇ ਸੰਗਰੂਰ ਤੋਂ ਤੁਸੀਂ ਠੀਕ ਨਹੀਂ ਹੋਏ, ਤੁਹਾਡੇ ਕਹੇ ਤੇ ਅਸੀਂ ਸੰਗਰੂਰ ਚਲੇ ਗਏ, ਤੇ ਜਿਨ੍ਹਾਂ ਦੇ ਰਿਲੇਟਿਵ ਗਏ ਨੇ, ਅਸੀਂ ਉਹਨਾਂ ਨੂੰ ਭੇਜਿਆ ਜੀ ਸੰਗਰੂਰ, ਤੇ ਤੁਸੀਂ ਹੁਣ ਦੇਖੋ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆ। ਸੰਗਰੂਰ ਤੇ ਮੁੱਲਾਂਪੁਰ ਸੇਮ ਇੱਕੋ ਹੀ ਹਸਪੀਟਲ ਆ, ਬਸ ਵੱਖਰੀ ਵੱਖਰੀ ਜਗ੍ਹਾ ਤੇ ਬ੍ਰਾਂਚਾਂ ਖੁੱਲੀਆਂ। ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ, ਹੋਮੀ ਭਾਬਾ ਕੈਂਸਰ ਹਸਪੀਟਲ ਸੰਗਰੂਰ, ਹੋਮੀ ਭਾਬਾ ਕੈਂਸਰ ਹਸਪੀਟਲ ਮੁੱਲਾਂਪੁਰ। ਨਾਮ ਵੀ ਸੇਮ ਆ, ਬਸ ਸ਼ਹਿਰਾਂ ਦੇ ਨਾਮ ਵੱਖਰੇ ਆ। ਇੱਕ ਬੰਬੇ ਆ, ਕਲਕੱਤੇ ਆ, ਜਿਵੇਂ ਵੱਖਰੇ ਵੱਖਰੇ ਥਾਂ ਤੇ ਇਹਨਾਂ ਦੀਆਂ ਬ੍ਰਾਂਚਾਂ ਨੇ। ਤੇ ਤੁਸੀਂ ਉਹ ਸਰਚ ਕਰਕੇ ਦੇਖ ਸਕਦੇ ਹੋ, ਸੇਮ ਹੀ ਉੱਥੋਂ ਦੇ ਹੀ ਡਾਕਟਰ ਨੇ। ਜੇਕਰ ਤੁਸੀਂ ਸੰਗਰੂਰ ਇਲਾਜ ਕਰਾ ਰਹੇ ਹੋ ਤੇ ਵਿਸ਼ਵਾਸ ਕਰਾ ਕੇ ਤੁਸੀਂ ਇਲਾਜ ਕਰਵਾਓ ਜੀ, ਉੱਥੇ ਉਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ ਵੀ ਜੇ ਤੁਸੀਂ ਉੱਥੇ ਠੀਕ ਨਹੀਂ ਹੋ ਸਕਦੇ। ਪਰਮਾਤਮਾ ਨੇ ਮਿਹਰ ਕੀਤੀ ਨਾ, ਤੁਸੀਂ ਸੰਗਰੂਰ ਵੀ ਠੀਕ ਰਹਿਣਾ, ਮੁੱਲਾਂਪੁਰ ਵੀ। ਮੈਂ ਸਿਰਫ ਇਸ ਕਰਕੇ ਆਪਣੀ ਫਾਈਲ ਇੱਥੇ ਟ੍ਰਾਂਸਫਰ ਕਰਵਾਈ ਆ ਕਿਉਂਕਿ ਮੈਨੂੰ ਸੰਗਰੂਰ ਜਿਹੜਾ ਇੱਥੋਂ ਰੋਪੜ ਤੋਂ ਬਹੁਤ ਜ਼ਿਆਦਾ ਦੂਰ ਪੈਂਦਾ ਸੀਗਾ, ਤੇ ਇਸ ਕਰਕੇ ਮੈਂ ਜਿਹੜਾ ਮੁੱਲਾਂਪੁਰ ਕੀਤਾ ਵੀ ਮੁੱਲਾਂਪੁਰ ਮੈਨੂੰ ਨੇੜੇ ਪੈਂਦਾ। ਸੋ ਜੇਕਰ ਤੁਸੀਂ ਆਪਦਾ ਸੰਗਰੂਰ ਤੋਂ ਇਲਾਜ ਕਰਾ ਰਹੇ ਹੋ ਤੇ ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ ਹੈ, ਸੇਮ ਡਾਕਟਰ ਆ, ਸੇਮ ਹਸਪੀਟਲ ਆ। ਬਾਕੀ ਇੱਕ ਹੋਰ ਸਵਾਲ ਆ ਰਿਹਾ ਸੀ ਮੈਨੂੰ ਕਿ ਮੈਡਮ, ਖਰਚਾ ਕਿੰਨਾ ਹੋਊਗਾ? ਦੇਖੋ, ਮੈਂ ਖਰਚਾ ਕਿਵੇਂ ਤੁਹਾਨੂੰ ਦੱਸ ਸਕਦੀ ਹਾਂ? ਕੋਈ ਚੀਜ਼ ਥੋੜੀ ਆਪਾਂ ਇੰਡੀ ਵੀ ਹਾਂ ਕੋਈ ਚੀਜ਼ ਬਣਾ ਰਹੇ ਆ ਵੀ ਇੱਥੇ ਜੀ 100 ਰੁਪਇਆ ਖਰਚਾ ਆਊਗਾ, ਚਾਹੇ 200 ਰੁਪਇਆ ਖਰਚਾ ਆਊਗਾ, ਚਾਹੇ ਤੇ 10,000 ਰੁਪਇਆ ਖਰਚਾ ਆਊਗਾ। ਇੱਥੇ ਆਪਾਂ ਕੁਝ ਨਹੀਂ ਦੱਸ ਸਕਦੇ ਵੀ ਬਿਮਾਰੀ ਦਾ ਹਸਪੀਟਲ ਦੇ ਵਿੱਚ ਕਿੰਨਾ ਖਰਚਾ ਆਊਗਾ, ਕਿਉਂਕਿ ਵੱਖਰੀ ਵੱਖਰੀ ਸਟੇਜ ਆ, ਵੱਖਰੀ ਵੱਖਰੀ ਬਿਮਾਰੀ ਆ। ਕਿਸੇ ਨੂੰ ਕੀਮੋ 8 ਲੱਗਦੀਆਂ ਨੇ, ਕਿਸੇ ਨੂੰ ਕੀਮੋ 4 ਲੱਗਦੀਆਂ ਨੇ, ਕਿਸੇ ਨੂੰ ਕੀਮੋ 16 ਲੱਗਦੀਆਂ ਨੇ, ਕਿਸੇ ਨੂੰ ਰੇਡੀਏਸ਼ਨ ਵੀ ਲੱਗਦੇ ਆ, ਕਿਸੇ ਦਾ ਆਪਰੇਟ ਵੀ ਹੁੰਦਾ ਵਾ, ਕਿਸੇ ਨੂੰ ਮੈਡੀਸਨ ਦੇ ਨਾਲ ਹੀ। ਇਹ ਤਾਂ ਦੇਖੋ ਉੱਥੇ ਡਾਕਟਰ ਹੀ ਦੱਸ ਸਕਦੇ ਨਾ। ਮੈਨੂੰ ਅੱਜ ਫੋਨ ਆਇਆ ਸੀ ਕਿ ਮੈਡਮ, ਸਾਡੇ ਫਾਦਰ ਨੂੰ ਆ ਪ੍ਰੋਬਲਮ ਤੇ ਅਸੀਂ ਇੰਨਾ ਖਰਚਾ ਨਹੀਂ ਭਰ ਸਕਦੇ, ਦੱਸੋ ਖਰਚਾ ਕਿੰਨਾ ਲੱਗਦਾ? ਮੈਂ ਕਿਹਾ ਮੈਡਮ, ਮੈਂ ਖਰਚਾ ਨਹੀਂ ਦੱਸ ਸਕਦੀ ਵੀ ਕਿੰਨਾ ਲੱਗਾ ਵਾ ਖਰਚਾ।
ਇਸ ਕਰਕੇ ਤੁਹਾਨੂੰ ਉੱਥੇ ਜਾ ਕੇ ਫਾਈਲ ਆਪਦੀ ਚੈੱਕ ਕਰਾ ਕੇ ਬਿਮਾਰੀ ਡਾਇਗਨੋਜ਼ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਹੀ ਤੁਹਾਨੂੰ ਪਤਾ ਲੱਗੂਗਾ ਵੀ ਤੁਹਾਡਾ ਖਰਚਾ ਕਿੰਨਾ ਲੱਗਦਾ ਵਾ। ਦੂਜੀ ਗੱਲ ਹੈ, ਜੇਕਰ ਤੁਸੀਂ ਸਰਕਾਰੀ ਜੌਬ ਨਹੀਂ ਕਰਦੇ ਤਾਂ ਫਿਰ ਤੁਹਾਡਾ ਜਿਵੇਂ ਉੱਥੋਂ ਡਾਇਗਨੋਜ਼ ਹੋ ਜਾਂਦੀ ਆ ਵੀ ਹਾਂ ਤੁਹਾਨੂੰ ਕੈਂਸਰ ਆ, ਤੇ ਤੁਹਾਡੀ ਉੱਥੇ ਫਾਈਲ ਹਸਪੀਟਲ 'ਚ ਬਣ ਜਾਂਦੀ ਹੈ ਤੇ ਫਿਰ ਕਾਰਡ ਬਣਦਾ, ਉਹਦੇ ਵਿੱਚ ਜਿਹੜੀ ਆ ਉਹ ਸਰਕਾਰ ਵੱਲੋਂ ਪੇਮੈਂਟ ਪਾਈ ਜਾਂਦੀ ਹੈ, 1.5-2 ਲੱਖ ਦੀ ਰਾਸ਼ੀ ਦਿੱਤੀ ਜਾਂਦੀ ਆ, ਉਹਦੇ ਨਾਲ ਜਿਹੜਾ ਤੁਹਾਡਾ ਟਰੀਟਮੈਂਟ ਹੋ ਸਕਦਾ। ਜਿਹੜੇ ਨਹੀਂ ਖਰਚਾ ਭਰ ਸਕਦੇ ਉਹ ਵੀ ਉੱਥੇ ਜਾ ਕੇ ਤੁਸੀਂ ਇਲਾਜ ਕਰਵਾ ਸਕਦੇ ਹੋ। ਸੰਗਰੂਰ ਤੇ ਮੈਂ ਇਹ ਵੀ ਸੁਣਿਆ ਸੀਗਾ ਵੀ ਸੰਗਰੂਰ ਹਸਪੀਟਲ ਵਾਲੇ, ਉਦੋਂ ਸਾਡੇ ਨੋਨ ਸੀਗੇ ਉੱਥੇ ਜਿਹੜੇ ਕੰਮ ਕਰਦੇ, ਉਹਨਾਂ ਸਾਨੂੰ ਦੱਸਿਆ ਕਿ ਜੇ ਕੋਈ ਸਾਡੇ ਕੋਲ ਕੋਈ ਗਰੀਬ ਆਉਂਦਾ ਨਾ ਕਿ ਹਾਂ ਮੇਰੇ ਕੋਲ ਟੈਸਟ ਕਰਵਾਉਣ ਵਾਸਤੇ ਵੀ ਪੈਸੇ ਨਹੀਂ ਹੈਗੇ ਤੇ ਜਿੰਨਾ ਚਿਰ ਉਹਦਾ ਡਾਇਗਨੋਜ਼ ਨਹੀਂ ਹੁੰਦਾ, ਤੇ ਫਿਰ ਕਹਿੰਦੇ ਅਸੀਂ ਆਪਣੇ ਸਟਾਫ ਵੱਲੋਂ ਹੀ ਜਿਹੜੀ ਜਿਹੜੀ ਸਾਨੂੰ ਪੇ ਮਿਲਦੀ ਉਹ 'ਚੋਂ ਥੋੜ੍ਹਾ ਥੋੜ੍ਹਾ ਸਾਰੇ ਇਕੱਠੇ ਕਰਕੇ ਫਿਰ ਅਸੀਂ ਉਹਦੇ ਟੈਸਟ ਕਰਵਾਉਂਦੇ ਹਾਂ, ਕਿਉਂਕਿ ਜਿੰਨਾ ਚਿਰ ਡਾਇਗਨੋਜ਼ ਨਹੀਂ ਹੁੰਦਾ ਓਨਾ ਚਿਰ ਉੱਥੇ ਤੁਹਾਨੂੰ ਤੁਹਾਡੇ ਪੈਸੇ ਲੱਗਣਗੇ ਤੇ ਬਾਕੀ ਉਸ ਤੋਂ ਬਾਅਦ ਜਿਹੜਾ ਇਲਾਜ ਆ ਉਹ ਫ੍ਰੀ ਹੋਣਾ ਵਾ। ਹੁਣ ਕਈ ਇੱਥੇ ਲੋਕ ਕਹਿਣਗੇ ਕਿ ਵੀ ਸਰਕਾਰੀ ਆ ਤੇ ਉੱਥੇ ਹੋ ਸਕਦਾ ਇਲਾਜ ਉਹੋ ਜਿਹਾ ਨਾ ਹੋਵੇ। ਬਹੁਤ ਵਧੀਆ ਬੈਸਟ ਇਲਾਜ ਆ, ਬਹੁਤ ਵਧੀਆ ਹਸਪੀਟਲ ਆ। ਮੈਂ ਇਹ ਨਹੀਂ ਵੀ ਮੈਂ ਕਿਸੇ ਦੀ ਮਸ਼ਹੂਰੀ ਕਰ ਰਹੀ ਹਾਂ, ਮੈਂ ਤੇ ਇਹ ਕਹਿ ਰਹੀ ਹਾਂ ਕਿਉਂਕਿ ਮੈਂ ਵੀ ਪਹਿਲਾਂ DMC ਗਈ ਸੀਗੀ, DMC ਤੋਂ ਮੈਂ ਇਲਾਜ ਕਰਵਾਉਣ ਗਈ ਸੀਗੀ। ਉੱਥੇ ਮੈਨੂੰ ਬਹੁਤ ਜ਼ਿਆਦਾ ਖਰਚਾ, ਖਰਚਾ ਤੇ ਛੱਡੋ, ਉੱਥੇ ਮੈਨੂੰ ਇਹ ਨਹੀਂ ਸਮਝ ਲੱਗਣ ਦੀ ਸੀ ਕਿ ਮੇਰਾ ਟਰੀਟਮੈਂਟ ਸ਼ੁਰੂ ਕਰ ਰਹੇ ਆ ਕਿ ਐਂ ਹੀ ਮੈਨੂੰ ਕੱਟ ਵੱਢ ਕੇ ਬਸ ਸੁੱਟੀ ਜਾ ਰਹੇ ਆ, ਪਤਾ ਹੀ ਨਹੀਂ। ਇੱਕ ਕਾਗਜ਼ ਉਹਨਾਂ ਦੇ ਅੱਗੇ ਰੱਖਿਆ, ਕਾਗਜ਼ ਦੇ ਟੁਕੜੇ ਤੇ ਕਹਿ ਰਹੇ ਕਿ ਤੁਹਾਡੀ ਬ੍ਰੈਸਟ ਕੱਟ ਦਾਂਗੇ, ਤੁਹਾਡੀ ਬਾਂਹ ਕੱਟ ਦਾਂਗੇ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਆ ਕਿ ਸਰਕਾਰੀ ਹੈਗਾ ਭਾਵੇਂ, ਪਰ ਇਲਾਜ ਬਹੁਤ ਬੈਸਟ ਆ। ਕੋਈ ਮੈਂ ਉਹਦੀ ਮਸ਼ਹੂਰੀ ਨਹੀਂ ਕਰ ਰਹੀ ਹੈਗੀ। ਜੇਕਰ ਤੁਸੀਂ ਆਪਦੀ ਜਾਨ ਬਚਾਉਣੀ ਆ ਤੇ ਤੁਸੀਂ ਉਹ ਕੈਂਸਰ ਹਸਪੀਟਲ ਹੋਮੀ ਭਾਬਾ ਪਹੁੰਚ ਸਕਦੇ ਹੋ, ਤੁਸੀਂ ਉੱਥੇ ਜਾ ਕੇ ਆਪਦਾ ਟਰੀਟਮੈਂਟ ਕਰਵਾ ਸਕਦੇ ਹੋ। ਐਰਕੀ ਜਦੋਂ ਮੈਂ ਮੈਡੀਸਿਨ ਲੈਣ ਗਈ, ਕੈਮਰਾ ਨਹੀਂ ਔਨ ਹੋ ਸਕਿਆ। ਇੱਕ 12 ਸਾਲਾਂ ਦੀ ਬੱਚੀ ਸੀਗੀ, ਉਹਨੂੰ ਵੀ ਇਹ ਪ੍ਰੋਬਲਮ ਸੀ, ਕਿਉਂਕਿ ਇਹ ਪ੍ਰੋਬਲਮ ਬਹੁਤ ਹੋ ਰਹੀ ਹੈ ਸਾਡੇ ਖਾਣ ਪੀਣ ਕਰਕੇ। ਸਾਡਾ ਖਾਣ ਪੀਣ ਬਹੁਤ ਗਲਤ ਆ। ਇੱਕ ਅੱਜ ਮੈਨੂੰ ਫੋਨ ਆਇਆ ਸੀ, ਕਾਫੀ ਚਿਰ ਉਹਨਾਂ ਨੇ ਵੀ ਮੇਰਾ ਟਾਈਮ ਕਾਫੀ ਲਿਆ। ਉਹ ਕਹਿ ਰਹੇ ਸੀ ਕਿ ਮੈਡਮ ਸਾਡੀ ਨਾ, ਮੇਰੇ ਨਾ ਭਾਬੀ ਨੂੰ ਪ੍ਰੋਬਲਮ ਆ ਤੇ ਸਾਡੀ ਇਕੱਲੀ ਇਕੱਲੀ ਭਾਬੀ ਆ, ਤੇ ਉਹ ਉੱਥੋਂ ਹੀ ਸੰਗਰੂਰ ਤੋਂ ਹੀ ਇਲਾਜ ਕਰਾ ਰਹੇ ਸੀ ਕਿ ਸ਼ਾਇਦ ਮੁੱਲਾਂਪੁਰ ਤੋਂ ਕਰਵਾ ਲਏ, ਤੇ ਪਰ ਉਹਨਾਂ ਨੂੰ ਵਿਸ਼ਵਾਸ ਨਹੀਂ, ਉਹ ਕਹਿੰਦੇ ਮੈਂ ਇੱਥੋਂ ਠੀਕ ਨਹੀਂ ਹੋ ਰਹੀ, ਉਹ ਉੱਥੋਂ ਛੱਡ ਕੇ ਪਤਾ ਨਹੀਂ ਹੋਰ ਕਿੱਥੇ ਹੁਣ ਜਾ ਰਹੇ ਨੇ। ਨਾ ਉਹ ਕਹਿੰਦੇ ਆਪਣੇ ਡਾਈਟ ਰੱਖਦੇ ਨੇ, ਉਹ ਲਸਣ ਪਿਆਜ਼ ਐਂ ਕੱਟ ਕੇ ਤੇ ਫਰਿੱਜ 'ਚ ਰੱਖ ਛੱਡਦੇ ਆ, ਉਹੀ ਬਸ ਵਰਤੀ ਜਾਂਦੇ ਆ, ਕੁੱਕਰ 'ਚ ਪਾ ਕੇ ਸੀਟੀਆਂ। ਤੇ ਦੇਖੋ ਮੈਂ ਕਿਹਾ ਮੈਡਮ ਜੀ ਉਹ ਆਪਣੇ ਆਪ ਨੂੰ ਪਿਆਰ ਨਹੀਂ ਕਰਦੇ, ਆਪਣੇ ਆਪ ਨੂੰ ਖੁਦ ਠੀਕ ਨਹੀਂ ਕਰਨਾ ਚਾਹੁੰਦੇ, ਤੇ ਫਿਰ ਆਪਾਂ ਕੁਝ ਵੀ ਨਹੀਂ ਕਰ ਸਕਦੇ। ਮੈਂ ਕਿਹਾ ਮੈਂ ਤੇ ਉੱਥੇ ਮੈਂ ਕੁਝ ਵੀ ਨਹੀਂ ਕਰ ਸਕਦੀ। ਇਹ ਤੇ ਤੁਸੀਂ ਉਹਨਾਂ ਨੂੰ ਸਮਝਾਓ ਕਿ ਉਹ ਆਪਣੇ ਆਪ ਨੂੰ ਪਿਆਰ ਕਰਨ, ਆਪਣੀ ਸਿਹਤ ਦਾ ਧਿਆਨ ਰੱਖਣ, ਆਪਣੀ ਡਾਈਟ ਦਾ ਧਿਆਨ ਰੱਖਣ, ਆਪਣੇ ਖਾਣ ਪੀਣ ਦਾ ਧਿਆਨ ਰੱਖਣ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਕਹਿੰਦੇ ਹੁੰਦੇ ਆ, ਜੇ ਕੋਈ ਪੇਸ਼ੈਂਟ ਆ ਤਾਂ ਵੀ, ਜੇ ਨਹੀਂ ਪੇਸ਼ੈਂਟ ਤਾਂ ਵੀ ਤੁਸੀਂ ਰਸੋਈ ਦੇ ਵਿੱਚ ਆਪਣੇ ਭਾਂਡੇ ਜਿਹੜੇ ਉਹ ਚੇਂਜ ਕਰੋ ਜੀ। ਜਿਹੜਾ ਅਲਮੀਨੀਅਮ ਆਪਾਂ ਆਪਣੀਆਂ ਰਸੋਈਆਂ 'ਚ ਵਾੜਿਆ ਨਾ, ਉਹ ਆਪਾਂ ਨੂੰ ਬਿਮਾਰ ਕਰਦਾ ਹੈਗਾ ਵਾ।
ਜੇਕਰ ਤੁਸੀਂ ਰਸੋਈ ਦੇ ਵਿੱਚੋਂ ਕੁੱਕਰ ਤੇ ਐਲੂਮੀਨੀਅਮ ਕੱਢ ਦੋ ਨਾ, ਤੇ ਬਹੁਤ ਵਧੀਆ ਰਹੋਗੇ, ਗਾਂਹ ਤੁਹਾਡੇ ਬੱਚੇ ਵੀ ਬਹੁਤ ਵਧੀਆ ਰਹਿਣਗੇ। ਜਿਵੇਂ ਐਤਕੀਂ ਉਹ ਮੈਂ ਬੱਚੀ ਦੇਖੀ ਹੈ ਕਿ 12 ਸਾਲਾਂ ਦੀ ਬੱਚੀ, ਇਹ ਖਾਣ ਪੀਣ ਤੋਂ ਹੀ ਸਾਰਾ ਹੋ ਰਿਹਾ ਵਾ। ਤੇ ਜੇਕਰ ਤੁਸੀਂ ਜਿਵੇਂ ਹੁਣ ਉਹ ਮੈਡਮ ਕਰਦੀ, ਕੁੱਕਰ ਦੇ ਵਿੱਚ ਪਾ ਕੇ ਤੇ ਸੀਟੀਆਂ ਮਰਵਾ ਲੈਂਦੇ ਆ, ਉਹ ਆਪਣੇ ਆਪ ਨੂੰ ਪਿਆਰ ਨਹੀਂ ਕਰਨਗੇ ਤੇ ਕਿਸੇ ਨੇ ਪਿਆਰ ਨਹੀਂ ਕਰਨਾ ਉਹਨਾਂ ਨੂੰ। ਪਹਿਲਾਂ ਤੁਹਾਡੀ ਸਿਹਤ ਹੋਊਗੀ ਤੇ ਫੇਰ ਹੀ ਤੁਸੀਂ ਆਪਦਾ ਘਰ ਵੀ ਚਲਾ ਸਕਦੇ ਹੋ। ਹੁਣ ਤੁਸੀਂ ਸਾਰੀ ਦਿਹਾੜੀ ਲੇਡੀਜ਼ ਜਿਹੜੀਆਂ ਵਾ ਉਹ ਖਪਦੀਆਂ ਰਹਿੰਦੀਆਂ ਘਰ ਦੇ ਵਿੱਚ, ਆਪਣੇ ਆਪ ਬਾਰੇ ਧਿਆਨ ਨਹੀਂ ਰੱਖਦੀਆਂ, ਆਪਣਾ ਖਾਣਾ ਖਾਧਾ ਕਿ ਨਹੀਂ ਖਾਧਾ, ਬਸ ਬੱਚਿਆਂ ਵੱਲੇ, ਪਤੀ ਵੱਲੇ, ਘਰ ਵੱਲੇ, ਸਹੁਰਿਆਂ ਵੱਲੇ, ਹਾਂ ਵੀ ਇਹਨੇ ਖਾ ਲਿਆ ਕਿ ਨਹੀਂ, ਇਹਨੇ ਖਾ ਲਿਆ ਕਿ ਨਹੀਂ, ਇਹਦੇ ਵਾਸਤੇ ਆਹ ਚੀਜ਼ ਬਣਾਉਣੀ ਹੈ, ਇਹਦੇ ਵਾਸਤੇ, ਆਪਣਾ ਨਹੀਂ ਉਹ ਦੇਖਦੀਆਂ ਹੁੰਦੀਆਂ। ਉਹ ਦੇਖਿਓ ਤੁਸੀਂ ਵੀ ਜਿੰਨਾ ਪਿੱਛੇ ਤੁਸੀਂ ਸਾਰੀ ਦਿਹਾੜੀ ਖਪਦੀਆਂ ਰਹਿੰਦੀਆਂ ਨਾ, ਜਿੱਦਣ ਤੁਹਾਨੂੰ ਕੋਈ ਪ੍ਰੋਬਲਮ ਹੋ ਗਈ, ਤੁਸੀਂ ਮੰਜੇ ਤੇ ਪੈ ਗਏ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚੌਥੀ ਵਾਰੀ ਪਾਣੀ ਦੇਣ ਲੱਗੇ ਮੱਥੇ ਵੱਟ ਪੈ ਜਾਣਾ ਜੇ। ਇਹ ਤੁਸੀਂ ਯਾਦ ਰੱਖਿਓ ਮੇਰੀ ਗੱਲ, ਕਿਉਂਕਿ ਮੇਰੇ ਨਾਲ ਇਹ ਹੋਇਆ। ਮੰਜੇ ਤੇ ਪਿਆ ਨੂੰ ਕੋਈ ਨਹੀਂ ਪੁੱਛਦਾ। ਜਦੋਂ ਮੰਜੇ ਤੇ ਆਪਾਂ ਪੈ ਜਾਂਦੇ ਨਾ, ਫਿਰ ਉਹੀ ਜਿਹੜਾ ਚੰਗਾ ਲੱਗਦਾ ਨਾ ਚਾਰੇ ਪਾਸੇ, ਜਿੱਥੇ ਦੁਨੀਆ ਹੈ ਨਿਰਭਰ ਹੁੰਦੀ ਸਾਰੀ ਵੀ ਸਾਡਾ ਆਹ ਚੀਜ਼ ਕਿੱਥੇ ਆ, ਉਹ ਚੀਜ਼ ਕਿੱਥੇ ਆ, ਫਿਰ ਉਹ ਮਨੋਂ ਲਹਿਣ ਲੱਗ ਜਾਂਦਾ ਵਾ। ਜਦੋਂ ਆਪਾਂ ਮੰਜੇ ਤੇ ਪੈ ਜਾਂਦੇ, ਫਿਰ ਮਨੋਂ ਲਹਿ ਜਾਈਦਾ। ਸੋ ਇਸ ਕਰਕੇ ਪਹਿਲਾਂ ਤੁਸੀਂ ਆਪਣੇ ਆਪ ਦਾ ਧਿਆਨ ਰੱਖੋ। ਜੇ ਤੁਸੀਂ ਮੰਜੇ ਤੇ ਪੈ ਗਈਆਂ ਤੇ ਸਾਰਾ ਘਰ ਹੀ ਮੰਜੇ ਤੇ ਪੈ ਜਾਣਾ। ਤੁਸੀਂ ਆਪਣੇ ਆਪ ਦਾ ਧਿਆਨ ਰੱਖੋਗੀਆਂ ਨਾ, ਆਪਣੇ ਆਪ ਨੂੰ ਤੰਦਰੁਸਤ ਰੱਖੋਗੀਆਂ ਤੇ ਸਾਰਾ ਘਰ ਲੈ ਕੇ ਚੱਲ ਸਕਦੀਆਂ। ਖਾਸ ਕਰਕੇ ਲੇਡੀਜ਼ ਨੂੰ ਇਹ ਮੈਂ ਦੱਸ ਰਹੀ ਹਾਂ ਕਿ ਪਲੀਜ਼ ਪਹਿਲਾਂ ਆਪਣੇ ਆਪ ਨੂੰ ਪਿਆਰ ਕਰਨਾ ਸਿੱਖੋ, ਫਿਰ ਆਪਣਾ ਧਿਆਨ ਰੱਖਣਾ ਸਿੱਖੋ, ਐਕਸਰਸਾਈਜ਼ ਕਰੋ ਤੁਸੀਂ, ਆਪਣਾ ਖਾਣ ਪੀਣ ਵਧੀਆ ਰੱਖੋ। ਐ ਨਹੀਂ ਵੀ ਮੈਂ ਉਹਦੇ ਬੱਚੇ ਦੇ ਪਾ ਦਾਂ ਕੌਲੀ ਦੇ ਵਿੱਚ, ਚਾਹੇ ਪਤੀ ਦੇ ਕੌਲੀ ਦੇ ਵਿੱਚ ਪਾ ਦਾਂ, ਮੈਨੂੰ ਮਿਲ ਗਿਆ ਨਹੀਂ ਮਿਲ ਗਿਆ, ਉਹ ਨਹੀਂ ਗੱਲ ਕਰਦੇ ਆ। ਮੈਂ ਵੀ ਇਹੀ ਕਰਦੀ ਆ, ਸਾਰੀ ਲੇਡੀਜ਼ ਕਰਦੀਆਂ, ਪਰ ਥੋੜ੍ਹਾ ਜਿਹਾ ਆਪਣੇ ਆਪ ਬਾਰੇ ਵੀ ਸਾਨੂੰ ਹੁਣ ਸੋਚਣਾ ਪਊਗਾ ਜੇ ਅਸੀਂ ਸਾਰੇ ਘਰ ਨੂੰ ਨਾਲ ਲੈ ਕੇ ਚੱਲਣਾ। ਸੋ ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਨਾਮ ਵੀ ਦੱਸ ਦਿੱਤਾ ਵਾ ਵੀ ਕਿਹੜਾ ਨਾਮ ਆ ਹਸਪੀਟਲ ਦਾ। ਫਿਰ ਆਪਾਂ ਤੁਹਾਨੂੰ ਉਹ ਵੀ ਉਸ ਸਵਾਲਾਂ ਦੇ ਵੀ ਜਵਾਬ ਦਿੱਤੇ ਆ ਵੀ ਮੈਡਮ ਜੀ ਕਿੰਨਾ ਖਰਚਾ ਹੋਊਗਾ, ਕਿਉਂਕਿ ਇਕੱਲੇ ਇਕੱਲੇ ਜਦੋਂ ਤੁਸੀਂ ਸਵਾਲ ਕਰਦੇ ਹੋ, ਸਾਰੇ ਕਮੈਂਟਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ। ਇਹ ਮੈਨੂੰ ਲੱਗਦਾ ਕਿ ਉਹੀ ਜਿਹੜੇ ਸਬਸਕ੍ਰਾਈਬਰ ਨੇ ਜਿਹੜੇ ਕਿ ਨਵੇਂ ਆਉਂਦੇ ਆ। ਜੇ ਤੁਸੀਂ ਨਵੇਂ ਆਏ ਹੋ ਨਾ ਚੈਨਲ ਤੇ, ਤੇ ਪਲੀਜ਼ ਇੱਕ ਵਾਰੀ ਜੇ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਮੇਰੇ ਚੈਨਲ ਤੇ ਸਾਰੀਆਂ ਵੀਡੀਓਜ਼ ਆਪਾਂ ਪਾਈਆਂ ਹੁੰਦੀਆਂ, ਤੁਸੀਂ ਉਹ ਸਾਰੀਆਂ ਜਾ ਕੇ ਵੀਡੀਓਜ਼ ਦੇਖ ਸਕਦੇ ਹੋ। ਫਿਰ ਇਹ ਬਹੁਤ ਸਵਾਲ ਆ ਰਿਹਾ ਸੀ ਕਿ ਮੈਡਮ ਕੀ ਡਾਈਟ ਲੈਂਦੇ ਹੋ ਤੁਸੀਂ, ਕੀ ਕੀ ਖਾਂਦੇ ਰਹੇ ਹੋ, ਕਿਵੇਂ ਤੁਸੀਂ ਠੀਕ ਹੋਏ ਹੋ। ਉਹ ਵੀ ਸਾਰੀਆਂ ਆਪਾਂ ਡਿਟੇਲ ਦੇ ਵਿੱਚ ਵੀਡੀਓ ਬਣਾ ਕੇ ਚੈਨਲ ਤੇ ਪਾਈਆਂ। ਜੇਕਰ ਤੁਹਾਨੂੰ ਉਹ ਵੀਡੀਓਜ਼ ਨਹੀਂ ਲੱਭਦੀਆਂ ਤੇ ਆਪਾਂ ਇਸ ਵੀਡੀਓ ਦੇ ਐਂਡ ਸਕਰੀਨ ਤੇ ਲਾ ਦਾਂਗੇ ਵੀ ਕਿਹੜੀ ਕਿਹੜੀ ਚੀਜ਼ ਦੇ ਨਾਲ ਤੁਸੀਂ ਖਾ ਕੇ ਆਪਣੀ ਕੈਂਸਰ ਨੂੰ ਕੰਟਰੋਲ ਰੱਖ ਸਕਦੇ ਹੋ, ਨਾ ਕਿ ਤੁਸੀਂ ਠੀਕ ਹੋ ਸਕਦੇ ਹੋ। ਇੱਕ ਮੈਸੇਜ ਆਇਆ ਕਿ ਮੈਡਮ ਤੁਸੀਂ ਤੇ ਅੱਜ ਅਸੀਂ ਤੁਹਾਨੂੰ ਫੋਨ ਕੀਤਾ ਸੀਗਾ, ਤੁਸੀਂ ਸਾਨੂੰ ਕਿਹਾ ਸੀਗਾ ਵੀ ਮੈਂ ਠੀਕ ਹਾਂ, ਤੇ ਅੱਜ ਤੁਸੀਂ ਫੇਰ ਹਸਪੀਟਲ ਦਵਾਈ ਲਈ ਜਾ ਰਹੇ ਹੋ, ਤੁਸੀਂ ਤਾਂ ਠੀਕ ਹੋ ਗਏ ਸੀਗੇ। ਹੁਣ ਦੇਖੋ, ਠੀਕ ਮੈਂ ਹੋ ਗਈ ਹਾਂ, ਜਿਹੜਾ ਮੇਰਾ ਟ੍ਰੀਟਮੈਂਟ ਚੱਲਦਾ ਨਾ, ਜਿਵੇਂ ਵੀ 10 ਸਾਲ ਵਾਸਤੇ ਉਹਨਾਂ ਨੇ ਮੈਨੂੰ ਗੋਲੀ ਲਾਈ ਆ, 6 ਮੰਥ ਬਾਅਦ ਉਹ ਜਿਹੜਾ ਮੇਰਾ ਟੈਸਟ ਕਰਦੇ ਨੇ ਤੇ 3-3 ਮਹੀਨੇ ਬਾਅਦ ਜਿਹੜਾ ਉਹ ਮੇਰਾ ਟੀਕਾ ਲੱਗਦਾ। ਉਹ ਮੇਰਾ ਰੈਗੂਲਰ ਜਿਹੜਾ ਇਲਾਜ ਚੱਲਦਾ, ਉਹ ਕਰਵਾਉਣ ਵਾਸਤੇ ਚਾਹੇ ਮੈਡੀਸਨ ਲੈਣ ਵਾਸਤੇ ਆਪਾਂ ਨੂੰ ਹਸਪੀਟਲ ਜਾਣਾ ਪੈਂਦਾ। ਬਾਕੀ ਮੈਂ ਠੀਕ ਆ। ਬਾਹਰੋਂ ਵੀ ਬਹੁਤ ਭੈਣ ਭਰਾਵਾਂ ਦੇ ਫੋਨ ਆਏ, ਮੈਸੇਜ ਆਏ ਕਿ ਮੈਡਮ ਤੁਸੀਂ ਦੱਸੋ ਵੀ ਅਸੀਂ ਕੀ ਹੈਲਪ ਕਰ ਸਕਦੇ ਹਾਂ। ਉਹਨਾਂ ਦੀ ਬਸ ਇਹੀ ਹੈਲਪ ਆ ਕਿ ਤੁਸੀਂ ਵੀਡੀਓ ਨੂੰ ਬਹੁਤ ਬਹੁਤ ਜ਼ਿਆਦਾ ਪਿਆਰ ਦਿਆ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਮੇਰੇ ਬਾਰੇ ਇੰਨਾ ਸੋਚ ਰਹੇ ਹੋ। ਤੁਸੀਂ ਜਿਹਨੇ ਕਿਸੇ ਨੂੰ, ਮੈਨੂੰ ਇੰਨਾ ਵਾ ਵੀ ਮੇਰੇ ਆਪਦੇ ਹੱਥਾਂ 'ਚ ਕੁਛ ਗੁਣ ਹੈਗਾ ਤੇ ਆਪਣਾ ਇੰਨਾ ਘਰੋਂ ਜਿਹੜਾ ਆਪਾਂ ਵੀ ਆਪਣਾ ਰੋਟੀ ਪਾਣੀ ਵਧੀਆ ਬਣਾ ਕੇ ਖਾ ਸਕਦੇ ਹਾਂ। ਤੁਸੀਂ ਜੇ ਹੈਲਪ ਕਰਨੀ ਹੈ ਨਾ, ਮੇਰੀ ਹੈਲਪ ਕਰਨ ਦੀ ਬਜਾਏ ਉਸ ਕਿਸੇ ਦੀ ਹੈਲਪ ਕਰ ਲਓ ਜਿਹਦੀ ਕਿਸੇ ਦੀ ਧੀ ਵਿਆਹੁਣ ਵਾਲੀ ਆ, ਜਿਹਦੇ ਕਿਸੇ ਦੇ ਸਿਰ ਤੇ ਛੱਤ ਨਹੀਂ ਹੈਗੀ। ਤੁਸੀਂ ਉਹਨਾਂ ਦੀ ਹੈਲਪ ਕਰ ਦਿਓ ਤੇ ਇਹ ਸਮਝਿਓ ਕਿ ਦੀਦੀ ਦੀ ਹੈਲਪ ਕੀਤੀ ਹੈ, ਕਿਉਂਕਿ ਕਈ ਮੈਨੂੰ ਬਹੁਤ ਕਹਿ ਰਹੇ ਸੀਗੇ ਕਿ ਮੈਡਮ ਦੱਸੋ ਅਸੀਂ ਕੀ ਹੈਲਪ ਕਰ ਸਕਦੇ ਤੁਹਾਡੇ ਵਾਸਤੇ। ਮੈਨੂੰ ਤੁਹਾਡੇ ਹੈਲਪ ਦੀ ਜ਼ਰੂਰਤ ਨਹੀਂ, ਮੈਨੂੰ ਸਿਰਫ ਤੁਹਾਡੀ ਸਪੋਰਟ ਦੀ ਤੇ ਤੁਹਾਡੇ ਪਿਆਰ ਦੀ ਜ਼ਰੂਰਤ ਆ। ਜੇਕਰ ਤੁਸੀਂ ਹੈਲਪ ਕਰਨੀ ਆ ਤੇ ਉਹਨਾਂ ਲੋਕਾਂ ਦੀ ਕਰ ਦਿਓ ਜਿਨ੍ਹਾਂ ਦੇ ਕੋਲ ਵਿਚਾਰਿਆਂ ਤੋਂ ਕੁਝ ਵੀ ਨਹੀਂ ਹੈਗਾ, ਕਿਉਂਕਿ ਬਹੁਤ ਨੇ ਇਹੋ ਜਿਹੇ ਲੋਕ। ਐ ਨਹੀਂ ਅਸੀਂ ਘਰੇ ਬੈਠੇ ਸੀ ਕਿ ਹਾਏ ਅਸੀਂ ਦੁਖੀ ਆਂ, ਦੁਖੀ। ਕਈਆਂ ਨੂੰ ਇਹ ਦੇਖੋ ਵੀ ਇੱਕ ਟਾਈਮ ਦੀ ਰੋਟੀ ਨਸੀਬ ਹੁੰਦੀ ਆ, ਮੁੜ ਕੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਸਾਨੂੰ ਰੋਟੀ ਕਦੋਂ ਮਿਲਣੀ ਹੈ, ਅੱਜ ਮਿਲਣੀ ਹੈ, ਕੱਲ੍ਹ ਮਿਲਣੀ ਹੈ। ਇਹੋ ਜਿਹੇ ਵੀ ਹਾਲਾਤ ਹੈਗੇ ਆ ਕਈਆਂ ਲੋਕਾਂ ਦੇ। ਸੋ ਤੁਸੀਂ ਉਹਨਾਂ ਦੀ ਹੈਲਪ ਕਰ ਸਕਦੇ ਹੋ। ਬਾਕੀ ਫੇਰ ਮੈਂ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਇਹੀ ਕਹਿੰਦੀ ਹਾਂ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰੇ ਭੈਣ ਭਰਾਵਾਂ, ਦੋਸਤਾਂ, ਮਿੱਤਰਾਂ ਦੇ, ਮੇਰੀ YouTube family ਦਾ, ਕਿ ਇੰਨੀ ਤੁਸੀਂ ਮੈਨੂੰ ਸਪੋਰਟ ਦਿੰਦੇ ਹੋ, ਇੰਨਾ ਤੁਸੀਂ ਮੈਨੂੰ ਪਿਆਰ ਕਰਦੇ ਹੋ, ਇੰਨੀ ਤੁਸੀਂ ਮੇਰੀ ਫਿਕਰ ਕਰਦੇ ਹੋ ਤੇ ਰੱਬ ਅੱਗੇ ਤੁਸੀਂ ਮੇਰੇ ਲਈ ਇੰਨੀਆਂ ਦੁਆਵਾਂ ਕਰਦੇ ਹੋ। ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਜੇ ਤੁਸੀਂ ਸਾਰੇ ਮੇਰੇ ਨਾਲ ਹੋ ਤਾਂ ਮੈਨੂੰ ਕਿਸੇ ਵੀ ਚੀਜ਼ ਦੀ ਫਿਕਰ ਕਰਨ ਦੀ ਜ਼ਰੂਰਤ ਨਹੀਂ ਆ। ਮੈਂ ਬਿਲਕੁਲ ਠੀਕ ਠਾਕ ਹਾਂ, ਵਧੀਆ ਜੀ। ਇਸ ਚੀਜ਼ ਤੇ ਵੀ ਬਹੁਤ ਕਈਆਂ ਨੇ ਨਾਰਾਜ਼ਗੀ ਦਿਖਾਈ ਕਿ ਮੈਡਮ ਜੀ ਰੋਇਆ ਨਾ ਕਰੋ, ਰੋਂਦੇ ਤੁਸੀਂ ਸੋਹਣੇ ਨਹੀਂ ਲੱਗਦੇ ਹੋ। ਸੋ ਉਹਦੇ ਵਾਸਤੇ ਸਾਰਿਆਂ ਤੋਂ ਮੈਂ ਮਾਫੀ ਮੰਗਦੀ ਹਾਂ, ਕਿਉਂਕਿ ਮਨ ਭਰ ਆਇਆ ਸੀ ਉਦੋਂ ਥੋੜਾ ਜਿਹਾ ਜ਼ਿਆਦਾ। ਸੋ ਇਸ ਕਰਕੇ ਵੈਸੇ ਮੈਂ ਹਮੇਸ਼ਾ ਆਪਣੇ ਆਪ ਨੂੰ ਕੰਟਰੋਲ 'ਚ ਰੱਖਦੀ ਹੁੰਦੀ ਹਾਂ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਕਿ ਹੋਰ ਲੋੜਵੰਦਾਂ ਤੱਕ ਇਹਦੀ ਜਾਣਕਾਰੀ ਪਹੁੰਚ ਸਕੇ ਇਸ ਚੀਜ਼ ਦੀ, ਕਿਉਂਕਿ ਇਹ ਬਿਮਾਰੀ ਬਹੁਤ ਫੈਲ ਰਹੀ ਆ। ਤੇ ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ, ਬੈਲ ਬਟਨ ਦਬਾਉਣਾ ਨਾ ਭੁੱਲਿਓ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।